ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਵਿੱਚ ਖੜ੍ਹੇ ਹਾਂ। ਜਿਹੜਾ ਪਿਛਲੇ ਦਿਨੀ ਇੱਥੇ ਬਰਸਾਤ ਹੋਈ ਸੀ, ਬਰਸਾਤ ਦੇ ਕਰਕੇ ਬਹੁਤ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਸੀ। ਜਿਹੜਾ ਬਰਸਾਤੀ ਨਾਲਾ ਸਮੇਂ ਸਿਰ ਸਾਫ਼ ਨਹੀਂ ਹੋਇਆ ਤੇ ਇਹਨਾਂ ਪਿੰਡਾਂ ਦਾ ਪਾਣੀ ਅੱਗੇ ਨਿਕਲ ਨਹੀਂ ਸਕਿਆ। ਉਹਦੇ ਵਿੱਚ ਬਹੁਤੇ ਜ਼ਿਮੀਂਦਾਰਾਂ ਦਾ ਝੋਨੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਵਾ, ਕਿਉਂਕਿ ਹੁਣ ਜ਼ਿਮੀਂਦਾਰਾਂ ਨੇ ਝੋਨਾ ਬੀਜ ਕੇ ਦੋ ਦੋ ਵਾਰੀ ਖਾਦਾਂ ਵੀ ਪੈ ਚੁੱਕੀਆਂ ਤੇ ਦਵਾਈਆਂ ਵਗੈਰਾ ਸਾਰੀਆਂ ਪੈ ਚੁੱਕੀਆਂ ਵਾ, ਤੇ ਹੁਣ ਝੋਨੇ ਦੇ ਵਿੱਚ ਪੰਜ ਤੋਂ ਸੱਤ ਦਿਨ ਪਾਣੀ ਖੜ੍ਹਨ ਦੇ ਨਾਲ ਝੋਨੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਵਾ, ਜਿਹਦੇ ਵਿੱਚ ਸਾਨੂੰ ਪਨੀਰੀਆਂ ਦੀ ਲੋੜ ਆ। ਹੁਣ ਪਨੀਰੀ ਬੀਜ ਕੇ ਤੇ ਅਸੀਂ ਨਹੀਂ ਉਹ ਝੋਨਾ ਬੀਜ ਸਕਦੇ। ਜੇ ਵੀ ਕਿਸੇ ਵੀ ਵੀਰ ਭੈਣ ਕੋਲ ਪਨੀਰੀ ਬੀਜੀ ਹੈਗੀ ਆ, ਕਿਸੇ ਵੀ ਏਰੀਏ ਵਿੱਚ ਹੋਵੇ ਜਾਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਕਿਤੇ ਹੋਵੇ, ਤੇ ਸਾਨੂੰ ਪੰਦਰਾਂ ਸੌ ਨੌ ਦੀ ਤੇ ਗਿਆਰਾਂ ਦੀ ਪਨੀਰੀ ਚਾਹੀਦੀ ਆ। ਉਹ ਇਸ ਏਰੀਏ ਦੇ ਵਿੱਚ ਲੱਗਦੀ ਆ ਤੇ ਉਹਦਾ ਹੁਣ ਮੌਸਮ ਆ। ਇਹ ਪਿੰਡਾਂ ਵਾਲੇ ਵੀ ਕਹਿ ਰਹੇ ਆ ਜਾਂ ਪਹਿਲਾਂ ਵੀ ਉਹਨਾਂ ਨੇ ਉਹ ਪਨੀਰੀਆਂ ਬੀਜੀਆਂ ਵਾ। ਪੰਦਰਾਂ ਸੌ ਨੌ ਤੇ ਗਿਆਰਾਂ ਦੀ ਪਨੀਰੀ ਚਾਹੀਦੀ ਆ। ਜਿਸ ਵੀ ਕਿਸੇ ਕੋਲ ਹੋਵੇ, ਸਾਡੇ ਨਾਲ ਇਸ ਚੀਜ਼ ਦਾ ਸੰਪਰਕ ਕਰੇ। ਅਸੀਂ ਇਸ ਵੀਡੀਓ ਦੇ ਥੱਲੇ ਆਪਣਾ ਇੱਕ ਕੰਟੈਕਟ ਨੰਬਰ ਵੀ ਦੇਵਾਂਗੇ, ਉਹਦੇ ਨਾਲ ਸੰਪਰਕ ਕਰਕੇ ਤੇ ਅਸੀਂ ਉਹਨਾਂ ਪਰਿਵਾਰਾਂ ਤੱਕ ਪਨੀਰੀ ਪਹੁੰਚਾ ਸਕੀਏ। ਝੋਨੇ ਤੋਂ ਕਿਸੇ ਨੂੰ ਰਹਿਣ ਨਹੀਂ ਦੇਣਾ। ਆਪਾਂ ਅੱਗੇ ਵੀ ਜਦੋਂ ਵੀ ਕਿਤੇ ਕੁਦਰਤੀ ਆਫਤ ਆਉਂਦੀ ਆ ਪੰਜਾਬ ਦੇ ਵਿੱਚ ਤੇ ਸਾਰਾ ਪੰਜਾਬ ਇਕੱਠਾ ਹੁੰਦਾ ਵਾ, ਤੇ ਇਸ ਵਾਰ ਵੀ ਇਸ ਥੋੜ੍ਹੇ ਜਿਹੇ ਪਿੰਡਾਂ ਦੇ ਵਿੱਚ ਇਸ ਬਾਰਿਸ਼ ਨਾਲ ਨੁਕਸਾਨ ਹੋਇਆ ਵਾ, ਤੇ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਜ਼ਿਮੀਂਦਾਰਾਂ ਦੀ ਸਪੋਰਟ ਕਰੀਏ ਤੇ ਇਹ ਆਪਣੇ ਦੁਬਾਰਾ ਫਸਲਾਂ ਬੀਜ ਕੇ ਤੇ ਆਪਣਾ ਗੁਜ਼ਾਰਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।